ਇਹ ਜ਼ਿਲ੍ਹਾ ਗੁਜਰਾਵਾਲ ਦੇ ਇਲਾਕੇ ਇਮਨਾਬਾਰ ਦਾ ਗੁਰਦੁਆਰਾ ਰੋੜੀ ਸਾਹਿਬ ਹੈ ਇੱਥੇ ਸਿੱਖ ਮਜ਼ਬਬ ਦੇ ਬਾਨੀ ਬਾਬਾ ਗੁਰੂ ਨਾਨਕ ਦੇਵ ਜੀ ਇਬਾਦਤ ਕਰਦੇ ਸਨ ਇਸ ਗੁਰਦੁਆਰੇ ਦੀ ਮਜ਼ੀਦ ਕੀ ਤਾਰੀਖ ਹੈ ਆਓ ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ ਇਸ ਪਵਿੱਤਰ ਸਥਾਨ ਦਾ ਨਾਮ ਹੈ ਗੁਰਦੁਆਰਾ ਰੋੜੀ ਸਾਹਿਬ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਪਹਿਲੀ ਦਫਾ ਜਦੋਂ ਇੱਥੇ ਆਏ ਸੀ ਉਹਨਾਂ ਨੇ ਰੇਤ ਰੇਤ ਅਤੇ ਰੋੜੇ ਰੋੜੇ ਜਿਹੜੇ ਛੋਟੇ-ਛੋਟੇ ਪੱਥਰ ਹੁੰਦੇ ਨੇ ਉਹ ਬਿਚਾ ਕੇ ਐਸ ਸਥਾਨ ਤੇ ਉਹਨਾਂ ਨੇ ਪਕਤੀ ਕੀਤੀ ਸੀ ਸਿਮਰਨ ਕੀਤਾ ਸੀ ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ ਇੱਥੋਂ ਦੀ ਜਿਹੜੀ ਹਿਸਟਰੀ ਹੈ ਬਾਕੀ ਜਿਹੜੀ ਬਿਲਡਿੰਗ ਹੈ ਬਾਹਰ ਤੁਸੀਂ ਦੇਖੀ ਹੈ ਯਸ ਰੋਵਰ ਸਾਹਿਬ ਦੇ ਦਰਸ਼ਨ ਕੀਤੇ ਨੇ ਇਹ ਜਿਨੀ ਵੀ ਸੇਵਾ ਹੈ ਇਹ ਮਹਾਰਾਜ ਰਣਜੀਤ ਸਿੰਘ ਦੇ ਦੌਰ ਦੀ ਹੋਈ ਹੋਈ ਸਾਰੇ ਇਹ ਉਹ ਪਵਿੱਤਰ ਸਥਾਨ ਹੈ ਪਵਿੱਤਰ ਜਗ੍ਹਾ ਹੈ ਜਿੱਥੇ ਗੁਰਦਾਨਿਕ ਦੇਵ ਜੀ ਮਹਾਰਾਜ ਜੀ ਨੇ ਰੇਤ ਅਤੇ ਰੋੜਿਆਂ ਦੀ ਕਰੀ ਬਿਚਾ ਕੇ ਇੱਥੇ ਬੈਠ ਕੇ ਪਕਤੀ ਕੀਤੀ ਸੀ ਸਿਮਰਨ ਕੀਤਾ ਸੀ ਇਸ ਲਈ ਇਸ ਪਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ ਔਰ ਹਰ ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ ਨੇ ਚਾਰ ਦਰਵਾਜ਼ਿਆਂ ਦਾ ਮਤਲਬ ਹੈ ਕਿ ਜਿਹੜੇ ਚਾਰ ਮਜ਼ਾਹਿਬ ਨੇ Hindu, Muslim, Sikh ਔਰ Christian ਜਿਹੜੇ ਚਾਰ ਮਜ਼ਹਬ ਨੇ ਉਹ ادب ਔਰ ਇਤਰਾਮ ਨਾਲ ਗੁਰਦੁਆਰਾ ਸਾਹਿਬ ਆ ਸਕਦੇ ਨੇ ਉਸ ਤੋਂ ਬਾਅਦ ਜਿਹੜਾ ਇਹ ਸ਼ੀਸ਼ੇ ਦਾ ਕੰਮ ਜਿਹੜਾ ਹੋਇਆ ਇਹ ਗੁਰਨਾਨਕ ਦੇਵ ਜੀ ਮਹਾਰਾਜ ਜੀ ਦੇ ਜਿਹੜਾ 550ਵਾਂ ਜਨਮ ਦਿਨ ਸੀ ਉਦੋਂ ਇਹ ਸਾਰੇ ਸ਼ੀਸ਼ੇ ਦੀ ਮੀਨਾ ਕਾਰੀ ਹੋਈ ਬਹੁਤ ਖੂਬਸੂਰਤ ਟਕਨਲ ਕੀਤੀ ਹੋਈ ਹੈ ਬਾਬਾ ਜੀ ਇੱਥੇ ਡੇਢ ਤਾਰੀਖ ਤਾਂ ਦੇ ਨਹੀਂ ਪਤਾ ਲੇਕਿਨ ਦੋ ਤਿੰਨ ਵਾਰੀ ਇੱਥੇ ਉੱਥੇ ਇੱਥੇ ਆਏ ਸੀ ਗੁਰਨਾਨਕ ਦੇਵ ਜੀ ਮਹਾਰਾਜ ਇੱਕ ਵਾਰੀ ਜਦੋਂ ਇੱਥੇ ਉਹਨਾਂ ਨੇ ਭਗਤੀ ਕੀਤੀ ਸੀ ਇੱਕ ਦਫਾ ਜਦੋਂ ਆਏ ਸੀ ਪਾਈ ਲਾਨੋ ਦੇ ਘਰ ਠਹਿਰੀ ਸੀ ਇਸ ਗੁਰਦੁਆਰੇ ਦੀ ਤਾਮੀਰ ਵਿੱਚ ਦੂਸਰੇ ਮਜ਼ਾਹਬ ਦੇ ਲੋਕਾਂ ਨੇ ਵੀ ਹਿੱਸਾ ਪਾਇਆ ਜਿਨ੍ਹਾਂ ਵਿੱਚ ਹਿੰਦੂ ਤੇ ਮੁਸਲਮਾਨ ਸ਼ਾਮਿਲ ਸਨ ਗੁਰਦੁਆਰਾ ਰੋੜੀ ਸਾਹਿਬ ਤੋਂ ਇਲਾਵਾ ਵੀ ਬਾਬਾ ਗੁਰੂ ਨਾਨਕ ਦੇਵ ਜੀ ਦੀ ਤਾਰੀਖ ਇਸ ਸ਼ਹਿਰ ਨਾਲ ਜੁੜੀ ਹੋਈ ਹੈ ਸਰਦਾਰ ਜੀ ਇਹ ਬਾਰੇ ਦੱਸੋ ਇਹ ਕੀ ਜਗ੍ਹਾ ਤੇ ਬਾਰੇ ਕੀ ਤਾਰੀ ਇਹ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਚੱਕੀ ਸਾਹਿਬ ਹੈ ਤੇ ਇਸ ਜਗ੍ਹਾ ਤੇ ਇਸ ਸਥਾਨ ਤੇ ਬਾਬਰ ਨੇ ਜਦੋਂ ਗੁਰਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੈਦ ਕੀਤਾ ਸੀ ਤੇ ਇੱਥੇ ਹੀ ਗੁਰਨਾਨਕ ਦੇਵ ਜੀ ਮਹਾਰਾਜ ਜੀ ਦੀ ਚੱਕੀ ਚੱਲੀ ਸੀ ਇਸ ਤੇ ਅੱਛਾ ਹਾਂ ਜੀ ਇਹ ਬਹੁਤ ਵੱਡੀ ਜੇਲ ਸੀ ਲੇਕਿਨ ਬਾਕੀ ਜਿਹੜੀ ਹੈ ਚਲੋ ਜੋ ਵੀ ਹੋਇਆ ਲੇਕਿਨ ਪਾਕਿਸਤਾਨ ਗਵਰਨਮੈਂਟ ਨੇ ਜਿੱਥੇ ਬਾਬਾ ਜੀ ਕੈਦ ਸਨ ਇੱਕ ਅਲੱਗ ਦਾ ਸੈਲ ਸੀ ਇਹ ਉਹਨਾਂ ਨੇ ਸੇਵ ਕਰ ਲਈ ਤਾਂ ਕਿ ਸੰਗਤਾਂ ਆਣ ਤੇ ਦਰਸ਼ਨ ਕਰਨ ਅਤੇ अच्छा ਉਹਨਾਂ ਨੂੰ ਅੱਲਾਹ ਦਾ ਸਹਰਚ ਰੱਖਿਆ ਸੀ ਹਾਂਜੀ ਅੱਲਾਹ ਦਾ ਸਹਰਚ ਬਾਬਰ ਬਾਦਸ਼ਾਹ ਨੂੰ ਗੁਰਨਾਨਕ ਦੇਵ ਜੀ ਮਹਾਰਾਜ ਜੀ ਬਾਰੇ ਨਹੀਂ ਪਤਾ ਸੀ ਕਿ ਕੌਣ ਨੇ ਤੇ ਆਪਣੀਆਂ ਫੌਜਾਂ ਭੇਜ ਕੇ ਉੱਥੋਂ ਰੋੜੀ ਸਾਹਿਬ ਤੋਂ ਬਰਦਵਾਰਾ ਸਾਹਿਬ ਤੋਂ ਕੈਦ ਕਰਕੇ ਫਿਰ ਇੱਥੇ ਲਿਆ ਫਿਰ ਚੱਕੀਆਂ ਚਲਾਉਣ ਦਾ ਹੁਕਮ ਦਿੱਤਾ ਗਿਆ ਫਿਰ ਜਦੋਂ ਇਹਨਾਂ ਨੇ ਇੱਥੇ ਸ਼ਬਦ ਕੀਰਤਨ ਬਾਣੀ ਪੜ੍ਹੀ ਚੱਕੀਆਂ ਆਪ ਚੱਲ ਰਹੀਆਂ ਸੰਤ ਜਿਹੜਾ ਮੌਕੇ ਤੇ ਸੰਤਰੀ ਖੜਾ ਸੀ ਉਹਨੇ ਫਿਰ ਜਿਹੜਾ ਜਾ ਕੇ ਦੱਸਿਆ ਬਾਬਰ ਨੂੰ ਕੋਈ ਰੱਬ ਦਾ ਪਿਆਰਾ ਹੈ ਕਿ ਉਹਦਾ ਚਿਹਰਾ ਵੀ ਨੂਰਾਨੀ ਹੈ ਪਤਾ ਨਹੀਂ ਕੀ ਗਾ ਵਜਾ ਰਿਹਾ ਸਰਦਾਰ ਜੀ ਇਹ ਸੁਕੇ ਆ ਬਾਬਾ ਜੀ ਔਰ ਭਾਈ ਲਾਲੂ ਦਾ ਆਪੋਸ ਵਿੱਚ ਕੀ ਇਸ ਤਰ੍ਹਾਂ ਦਾ ਨਾਤਾ ਸੀ ਯਾ ਕੀ ਰਿਸ਼ਤਾ ਸੀ ਕਿ ਉਹਨਾਂ ਦੇ ਘਰ ਆਂਦਾ ਇਹਦੀ ਕੀ ਹਿਸਟਰੀ ਕੀ ਗੱਲ ਹੈ ਪਹਿਲਾ ਲਾਲੂ ਜਿਹੜੇ ਸੀ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸੱਚੇ ਭਗਤ ਸਨ ਔਰ ਇੱਕ ਉਹਨਾਂ ਦਾ ਇੱਕ ਪਿਆਰ ਦਾ ਰਿਸ਼ਤਾ ਸੀ ਸੋ ਅਕਸਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇੱਥੇ ਆਂਦੇ ਸੀ ਤੇ ਇੱਕ ਦਿਨ ਮਲਕਪਾਗੋ ਸਪੰਡ ਤੱਕ ਨਵਾਬ ਸੀ ਤੇ ਉਹਨੇ ਆਪਣੇ ਘਰ ਬ੍ਰਹਮ ਭੋਜ ਰੱਖਿਆ ਤੇ ਦਾਵਤ ਤੇ ਪਿੰਡ ਦੇ ਸਾਰੇ ਲੋਕਾਂ ਨੂੰ ਬੁਲਾਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਵੀ ਸਦਾ ਭੇਜਿਆ ਗਿਆ ਲੇਕਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਲਕ ਭਾਗੋ ਦੇ ਘਰ ਜਾਣ ਦੇ ਬਜਾਏ ਇੱਥੇ ਪਾਈ ਲਾਲ ਉਹਦੇ ਘਰ ਆ ਗਏ ਤੇ ਪਾਈ ਲਾਲ ਨੂੰ ਕਿਹਾ ਕੁਝ ਲੰਗਰ ਹੈ ਤਾਂ ਛਕਾਓ ਬਹੁਤ ਭੁੱਖ ਲੱਗੀ ਹੈ ਤੇ ਪਾਈ ਲਾਲ ਜੀ ਨੇ ਬੇਨਤੀ ਕੀਤੀ ਕਿ ਮੈਂ ਗਰੀਬ ਬੰਦਾ ਹਾਂ ਮੇਰੇ ਕੋਲ ਤੇ ਰਾਤ ਦੀ ਸੁੱਕੀ ਰੋਟੀ ਕੋਦਰੇ ਦੀ ਰੋਟੀ ਪਈ ਹੋਈ ਹੈ ਪਹਿਲੇ ਵਕਤਾਂ ਚ ਹੁੰਦੀ ਸੀ ਬਾਜਰੇ ਦੀ ਰੋਟੀ ਕੋਦਰੇ ਦੀ ਰੋਟੀ ਉਹ ਜਦੋਂ ਲਿਆ ਕੇ ਰੱਖੀ ਇਹਨੇ ਚ ਮਲਕ ਭਾਗੋ ਨੂੰ ਪਤਾ ਚੱਲ ਗਿਆ ਤੇ ਉਹਨੇ ਹੰਕਾਰ ਦੇ ਵਿੱਚ ਆ ਕੇ ਇਹ ਗੱਲ ਕੀਤੀ ਕਿ ਮੇਰੇ ਅੱਗੇ ਲਾਲੂ ਤਰਖਾਨ ਦੀ ਕੀ ਔਕਾਤ ਹੈ ਮੈਂ ਤੇ 스ਪੰਡ ਦਾ ਨਵਾਬਾਂ ਮੈਂ 36 ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ ਹਰ ਕਿਸਮ ਦੇ ਪਕਵਾਨ ਤਿਆਰ ਕੀਤੇ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਗਰੀਬ ਤਰਖਾਨ ਦੇ ਘਰ ਚਲੇ ਗਏ ਨੇ ਉਹਨੂੰ ਤੇ ਆਪ ਖਾਣ ਨੂੰ ਕੁਝ ਨਹੀਂ ਲੱਭਦਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੀ ਲੰਗਰ ਛਕਾਏਗਾ ਇੰਨੀ ਗੱਲ ਕਹਿ ਕੇ ਜੋ ਵੀ ਉਹਨੇ ਭੋਜਨ ਤਿਆਰ ਕੀਤੇ ਸਨ ਜਦੋਂ ਇੱਥੇ ਪਹੁੰਚਿਆ ਇੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੌਤਕ ਰਚਿਆ ਸਿੱਧੇ ਹੱਥ ਦੇ ਵਿੱਚ ਪਾਈ ਲਾਲੂ ਦੀ ਸੁੱਕੀ ਰੋਟੀ ਫੜੀ ਦੂਸਰੇ ਹੱਥੇ ਵਿੱਚ ਮਲਕ ਭਾਗੋ ਦੇ ਪੂੜੇ ਸੁੱਕੀ ਰੋਟੀ ਨੂੰ ਜਦੋਂ ਦਬਾਇਆ ਉਹਦੇ ਚ ਦੁੱਧ ਨਿਕਲਿਆ ਜਦੋਂ ਮਲਕ ਭਾਗੋ ਦੇ ਪੂੜਿਆਂ ਨੂੰ ਨਚੋੜਿਆ ਉਹਦੇ ਚ ਖੂਨ ਨਿਕਲਿਆ ਲਹੂ ਨਿਕਲਿਆ ਤੇ ਕਾਰਨ ਪੁੱਛਿਆ ਗਿਆ ਤੇ ਗੁਰਨਾਨਕ ਦੇਵ ਜੀ ਮਹਾਰਾਜ ਜੀ ਨੇ ਦੱਸਿਆ ਜਿਹੜਾ ਪਾਈ ਲਾਲੂ ਦੀ ਸੁੱਕੀ ਰੋਟੀ ਚ ਦੁੱਧ ਨਿਕਲ ਰਿਹਾ ਹੈ ਇਹ ਇਸ ਸਤਕਾ ਨਿਕਲ ਰਿਹਾ ਹੈ ਕਿਉਂਕਿ ਹਕ ਲਾਲ ਦੀ ਕਮਾਈ ਕਰਦਾ ਸੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਪੇਟ ਭਾਲਦਾ ਸੀ ਇਸ ਲਈ ਦੀ ਰੋਟੀ ਚ ਦੁੱਧ ਨਿਕਲ ਰਿਹਾ ਹੈ ਇਹ ਜਿਹੜੇ ਮਲਕ ਭਾਗੋ ਦੇ ਪੂੜਿਆਂ ਚ ਜਿਹੜਾ ਖੂਨ ਨ ਇਹ ਉਹ ਖੂਨ ਹੈ ਜਿਹੜਾ ਇਹਨੇ ਗਰੀਬਾਂ ਦਾ ਖੂਨ ਚूस-ਚੂਸ ਕੇ ਜਿਹੜਾ ਧਨ ਦੌਲਤ ਇਕੱਠਾ ਕੀਤਾ ਸੀ ਤੇ ਉਹ ਖੂਨ ਹੈ ਇਸ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮਲਕ ਭਾਗੋ ਦੇ ਘਰ ਲੰਗਰ ਛਕਣ ਵਾਸਤੇ ਨਹੀਂ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਵੈਕਿਊ ਟ੍ਰਸਟ ਦੇ ਮੁਤਾਬਿਕ ਬਾਬਾ ਗੁਰੂ ਨਾਨਕ ਦੇ ਜਨਮ ਦਿਨ ਤੇ ਮੌਕਾ ਤੇ ਦੁਨੀਆ ਭਰ ਤੋਂ 50 ਹਜ਼ਾਰ ਸਿੱਖ ਯਾਤਰੀ ਪਾਕਿਸਤਾਨ ਆਂਦੇ ਨੇ ਜਿਨ੍ਹਾਂ ਵਿੱਚੋਂ ਵੱਡੀ ਸੰਗਤ ਐਮੜਾ ਬਾਦ ਵੀ ਜਾਂਦੀ ਏ